ਇਹ ਮੇਰਾ ਦਿਓਰ ਹੀਗਾ, ਪਰ ਮੈਂ ਤਾਂ ਭਰਾ ਹੀ ਰੱਖੇ ਦਾ ਇਹਨੂੰ। ਇਹ ਆਪਣੀ ਘਰ ਦੀ ਤੋਂ ਬੜਾ ਦੁਖੀ ਸੀਗਾ। ਤਿੰਨ ਬੱਚੇ ਨੇ, ਇਹਦਾ ਘਰ ਬਾਰ ਲੁੱਟ ਕੇ ਖਾ ਗਈ ਇਹਦੀ ਨਾਲ ਦੀ।
ਕਿੱਦਾਂ ਮੌਤ ਹੋਈ ਹੈ ਜੀ?
ਇਹ ਸਵੇਰੇ ਦੱਸਿਆ ਸਾਨੂੰ, ਸਾਨੂੰ ਨਹੀਂ ਪਤਾ ਮੌਤ ਕਦੋਂ ਆਈ ਹੈ, ਸਾਨੂੰ ਸਵੇਰੇ ਫੋਨ ਆਇਆ ਜੇ।
ਤੇ ਕਿਸ ਤਰ੍ਹਾਂ ਮੌਤ ਕੀ ਹੋਈ ਹੈ?
ਇਹਨਾਂ ਨੇ ਗੱਡੀ ਥੱਲੇ ਆ ਕੇ ਆਪਣੇ ਆਪ ਨੂੰ ਮਾਰ ਲਏ ਦਾ।
ਭੈਣ ਜੀ, ਕਹਿੰਦੇ ਰਾਤੀ ਕਿਤੇ ਮੇਲੇ 'ਚ ਪ੍ਰੋਗਰਾਮ ਵੀ
ਹਾਂਜੀ, ਮੇਲਾ ਕੀਤਾ ਨੇ, ਪ੍ਰੋਗਰਾਮ ਲਾਇਆ ਤੇ ਰਾਤੀ ਉਸ ਤੋਂ ਬਾਅਦ ਘਰ ਨਹੀਂ ਆਇਆ।
ਕਿੱਥੋਂ ਦਾ ਰਹਿਣ ਵਾਲੇ?
ਕੈਂਪ 'ਚ ਰਹਿੰਦੇ ਭਾਜੀ ਆਪਾਂ।
ਨਾਮ ਕੀ ਹੈ ਤੁਹਾਡਾ?
ਹਾਂਜੀ।
ਇਹ ਜੀ ਮੇਰਾ ਛੋਟਾ ਬ੍ਰਦਰ ਆ ਮੇਰੇ ਤੋਂ। ਕੋਈ ਕੰਮ ਹੀ ਇਹੋ ਜਿਹਾ ਦੀ ਘਰ ਦੀ ਨੇ ਕਰ ਛੱਡਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ, ਦੁਬਈ ਗਿਆ ਵਾ, 6 ਮਹੀਨੇ ਵੀ ਨਹੀਂ ਵਿਚਾਰਾ ਲਾ ਕੇ ਆਇਆ। ਇਹਦੀ ਘਰ ਦੀ ਨੇ ਮਗਰੋਂ ਮਤਲਬ ਕਿ ਪੈਸਾ ਵਿਆਜੂ ਚੁੱਕ ਚੁੱਕ ਕੇ ਤੇ ਲੋਕਾਂ ਨੂੰ ਆਪਣੇ ਸਿਰ ਤੇ ਕਰਕੇ ਸਾਰਾ ਕੁਝ ਲੋਕਾਂ ਨੂੰ ਪੈਸੇ ਦਵਾਏ।
ਅੱਜ ਕੀ ਹੋਇਆ?
ਅੱਜ ਮਹਾਰਾਜ ਇਹ ਰਾਤੀ ਵੀ ਉਹਦੇ ਨਾਲ ਲੜਿਆ ਲੁੜਿਆ, ਉਹ ਕਹਿੰਦੀ ਜਾ ਜਾ ਕੇ ਮਰ ਜਾ, ਤੇ ਉਹ ਸੱਸ ਵੀ ਕਹਿੰਦੀ ਮਰ ਜਾ। ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਣ ਦਾ ਮੁੰਡਾ ਕੰਮ ਕਰਦਾ, ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ ਤੇ ਗੱਲ ਕਰਦਾ ਪਿਆ ਸੀ, ਉਹਨੇ ਕਹਿ ਤਾ ਕਿ ਜਾ ਮਰ ਜਾ, ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ।
ਰਾਤੀ ਵੀ ਕਹਿੰਦੇ ਕਿ ਕਵਾਲੀਆਂ 'ਚ ਪ੍ਰੋਗਰਾਮ ਕਰਦਾ ਸੀ।
ਹਾਂਜੀ ਹਾਂਜੀ, ਉੱਥੇ ਮਹਿਫਲ ਕੀਤੀ ਇਹਨੇ, ਗਾਉਂਦਾ ਮੁੰਡਾ ਬੜਾ ਸੋਹਣਾ ਗਾਉਂਦਾ। ਤੇ ਮਹਾਰਾਜ ਉੱਥੇ ਹੀ ਆ ਜਿਹੜੇ ਨੇ ਪਾਰਟੀ ਦੇ ਬੰਦੇ, ਉਹ ਘਰੇ ਘਰੇ ਚਲ ਗਏ। ਇਹ ਮੁੰਡਾ ਉਹਨਾਂ ਨੂੰ ਘਰੇ ਛੱਡ ਕੇ ਤੇ ਆਪ ਇੱਧਰ ਨੂੰ ਆ ਗਿਆ। ਉਹਨੂੰ ਫੋਨ ਕੀਤਾ ਘਰ ਦੀ ਨੂੰ ਉਹਨੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਤਾਂ ਮਹਾਰਾਜ ਸਵੇਰੇ ਪਤਾ ਲੱਗਾ ਜੇ।
ਤੇ ਕਿੱਥੇ ਕਰਕੇ ਇਹਨਾਂ ਨੇ ਗੱਡੀ ਥੱਲੇ?
ਇਹ ਪੌਂਦਰਾ ਵਾਲੇ ਫਾਟਕ ਦੇ ਆ, ਤਾਂ ਜਿੱਥੇ ਆ ਆਪਣਾ ਫਾਟਕ ਆ, ਉੱਥੇ ਹੋ ਗਿਆ ਜੀ ਅੱਧਾ।
ਸਰ, ਕਿੰਨੀ ਕੁ ਉਮਰ ਹੈ ਤੇ ਪਰਿਵਾਰ 'ਚ ਕੌਣ ਕੌਣ?
35 ਸਾਲ ਦੀ।
35 ਸਾਲ।
ਤੇ ਪਰਿਵਾਰ 'ਚ ਕੋਈ ਬੱਚੇ?
ਬੱਚੇ ਤਿੰਨ ਨੇ ਭਾਜੀ ਇਹਦੇ।
ਤਿੰਨ ਬੱਚੇ ਜੇ, ਦੋ ਦੋ ਕੁੜੀਆਂ ਜੇ, ਇੱਕ ਮੁੰਡਾ ਜੇ। ਇੱਕ 15 ਸਾਲ ਦੀ ਜੇ ਤੇ ਇੱਕ ਕਰੋਰ ਕਿੰਨੇ?
ਇੱਕ 13 ਸਾਲ ਦੀ, ਇੱਕ 7 ਸਾਲ ਦਾ ਮੁੰਡਾ
ਇੱਕ 13 ਸਾਲ।
ਇਹਦਾ ਨਾਮ ਕੀ ਹੈ?
ਜੇ।
ਬੰਟੀ ਜੇ।
ਬੰਟੀ।
ਇਹ ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ 5:30 ਵਜੇ ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਤੇ ਟ੍ਰੇਨ ਨਹੀਂ ਦੇਖੀ ਇਹਨੇ ਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਕੀ ਹੈ?
ਇਹਦਾ ਨਾਂ ਹੈਗਾ ਬੰਟੀ ਪੁੱਤਰ ਕਰਤਾਰ ਚੰਦ, ਵਾਸੀ ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਹੈ ਸਰ?
ਇਹਦੀ ਉਮਰ ਹੋਣੀ ਆ ਕੋਈ 35 ਕੁ ਸਾਲ, 40 ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਨਹੀਂ ਕਿਉਂ?
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਤੇ ਭਰਾ ਕੋਈ ਤੇ ਇਹ ਕਰਕੇ ਪਤਾ ਨਹੀਂ ਕੋਈ, ਉਹ ਤਾਂ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ। ਫਿਲਹਾਲ ਇਹਨਾਂ ਨੇ ਬਿਆਨ ਲਿਖਾਇਆ ਵੀ ਇਹਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਆ ਤੇ ਇਹਦੀ ਕਾਰਵਾਈ 194 BNS ਦੇ ਨਾਲ ਕੀਤੀ ਜਾ ਰਹੀ ਹੈ ਫਿਲਹਾਲ।
ਸਰ, ਕੀ ਕਾਰਵਾਈ ਹੈ?